ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜਰੂਰ ਵੇਖਿਆ ਜੇ। ਇੱਕ ਵੀਰ ਜੀ, ਲਾਈਕ, ਕਮੈਂਟ, ਸ਼ੇਅਰ ਜਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਅਸੀਂ ਹਰ ਰੋਜ਼ ਵੀਰ ਜੀ ਬਿਲਕੁਲ ਫ੍ਰੀ ਵਿੱਚ ਵੀਡੀਓ ਪਾਉਂਦੇ ਰਹਿੰਦੇ ਆਂ। ਤੇ ਆ ਵੀਰ ਜੀ ਇੱਕ ਜਰਸੀ ਵਹਿੜ ਵਿਕਾਊ ਆ ਵੀਰ ਜੀ, ਬਹੁਤ ਵਧੀਆ ਠੰਡੀ ਸੀਲ ਵਹਿੜ ਆ ਤੇ ਬਹੁਤ ਵਧੀਆ, ਮਤਲਬ ਵੀ ਥਣ ਲੇਵਾ ਚੱਡਾ ਸਾਫ਼ ਆ ਤੇ ਘਰ ਦੀ ਰੱਖੀ ਵਹਿੜ ਆ ਵੀਰੇ। ਇੱਕ ਵੀਰ ਜੀ ਆ ਡੱਬੇ ਰੰਗ ਦੀ ਆ, ਇਹ ਵੀ ਵੀਰੇ ਘਰ ਦੀ ਰੱਖੀ ਵਹਿੜ ਆ। ਦੋਨੇ ਵਹਿੜਾਂ ਗੱਭਣਾਂ ਨੇ, ਤਿਆਰ ਨੇ, ਬਸ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸੂਣ ਵਾਲੀਆਂ, ਦੋ ਚਾਰ ਦਿਨਾਂ ਦੇ ਵਿੱਚ ਵਿੱਚ ਦਿਨ ਪੂਰੇ ਹੋਏ ਵੇ ਆ। ਤੇ ਜੇ ਕਿ ਲੈਣੀਆਂ ਵੀਰ ਜੀ, ਸੰਪਰਕ ਕਰ ਸਕਦੇ ਜੇ। ਏਰੀਆ ਮਹੂ ਆ ਵੀਰ ਜੀ। ਠੰਡੀਆਂ ਸੀਲ ਵਹਿੜਾਂ, ਦੂਜੇ ਦੂਜੇ ਸੂਏ ਹੁਣ ਸੂਣਾ ਇਹਨਾਂ ਨੇ। ਤੇ ਜੇ ਕੋਈ ਵੀਰ ਲੈਣ ਦਾ ਚਾਹਵਾਨ ਏ, ਉੱਤੇ ਨੰਬਰ ਸਕਰੀਨ ਤੇ ਸਾਡਾ ਚੱਲ ਰਿਹਾ ਹੈ। ਤੇ ਜੇ ਕਿਸੇ ਵੀ ਵੀਰ ਨੇ, ਕੋਈ ਦੂਰ ਦਾ ਵੀਰ ਏ ਤੇ ਸੰਪਰਕ ਕਰ ਲਵੇ ਤੇ ਅਸੀਂ ਪਹੁੰਚ ਵੀ ਵਿੱਚ ਕਰ ਦਵਾਂਗੇ। ਤੇ ਅੱਗੇ ਵੀਰ ਜੀ ਇੱਕ ਮੱਝ ਆ ਗਈ ਆ। ਇਹ ਵੀਰ ਕੋਲ ਇੱਕ ਮੱਝ ਆ, ਇੱਕ ਗਾਂ ਹੈ, ਮਤਲਬ ਵਹਿੜ ਆ ਵੱਛੀ। ਤੇ ਇਹ ਵੀਰ ਜੀ ਮੱਝ ਦਾ ਰੇਟ ਹੈਗਾ ਜੀ 85,000 ਰੁਪਈਆ। ਇਹ ਹੈਗੀ ਆ ਤੋਕੜ ਗੱਭਣ, ਦੁੱਧ ਵੀ ਦਿੰਦੀ ਆ। ਤੇ ਵੀਰ ਜੀ ਬਹੁਤ ਵਧੀਆ ਜਾਤ ਪਾਤ ਵਾਲੀ ਆ। ਤੇ ਇਹ ਵੀਰ ਨੇ ਏਰੀਆ ਨਹੀਂ ਸਾਨੂੰ ਦੱਸਿਆ। ਬਾਕੀ ਢੇਲੀ ਮੀਣੀ ਮੱਝ ਆ, ਮੱਝ ਬਹੁਤ ਵਧੀਆ ਏ। ਬਾਕੀ ਮਾਣ ਤਾਣ ਫੁੱਲ ਮੌਕੇ ਤੇ ਤੁਹਾਡਾ ਕੀਤਾ ਜਾਵੇਗਾ। ਵੀਰ ਕੋਲ ਗੱਭਣ ਤੇ ਤੋਕੜ ਗੱਭਣ, ਮਤਲਬ ਵੀ ਵਿਕਾਊ ਹੈ ਮੱਝ ਤੇ ਨਾਲ ਇੱਕ ਵੱਛੀ ਏ। ਵੱਛੀ ਬਹੁਤ ਪਰਸੈਂਟਾਂ ਜਾਤ ਪਾਤ ਵਾਲੀ ਆ। ਉਹਦਾ ਰੇਟ ਵੀਰ ਨੇ ਕੱਢਿਆ ਜੀ 8000 ਰੁਪਈਆ। ਤੇ ਬਾਕੀ ਤੁਸੀਂ ਵੀਰ ਜੀ ਪੂਰੀ ਜਾਣਕਾਰੀ ਵੀਰ ਤੋਂ ਉੱਪਰ ਸਕਰੀਨ ਤੇ ਚੱਲ ਰਹੇ ਨੰਬਰ ਤੇ ਲੈ ਸਕਦੇ ਜੇ। ਤੇ ਏਰੀਆ ਵੀਰ ਨੇ ਸਾਨੂੰ ਨਹੀਂ ਦੱਸਿਆ। ਤੇ ਆ ਵੀਰ ਦਾ ਨੰਬਰ ਜੇ ਵੀਰੇ, ਕਰ ਲਓ ਕਨੈਕਟ ਮੇਰਾ ਵੀਰ, ਜਿਹੜਾ ਕੋਈ ਮੱਝ ਦਾ ਸ਼ੌਕੀਨ ਹੈ ਵੀਰੇ ਤੇ ਲੈ ਸਕਦਾ ਮੇਰਾ ਵੀਰ। ਤੇ ਇਸੇ ਵੀਰ ਕੋਲ ਫੇਰ ਤੁਹਾਨੂੰ ਦੱਸੀ ਜਾਂਦੇ ਵੀਰ ਜੀ, ਇੱਕ ਵਹਿੜ ਆ, ਜੇ ਕਿ ਵੀਰ ਨੇ ਵਹਿੜ ਲੈਣੀ ਹੋਵੇ, ਯਾਨੀ ਕਿ ਬਿਲਕੁਲ ਪਲੂਣ ਵੱਛੀ ਆ, ਅਜੇ ਕੋਈ ਸੂਆ ਨਹੀਂ ਸੂਈ। ਤੇ ਆ ਗਈ ਜੇ ਵੀਰੇ ਵੱਛੀ, ਇਹਦਾ ਰੇਟ ਹੈਗਾ ਜੇ 8000। ਬਹੁਤ ਵਧੀਆ ਜਾਤ ਪਾਤ ਦੀ, ਪੂਰੀ ਨਸਲ ਦੀ ਜੇ। ਤੇ ਕਰ ਲਓ ਵੀਰੇ ਕਨੈਕਟ, ਵੀਰ ਦਾ ਨੰਬਰ ਸਕਰੀਨ ਤੇ ਅੱਗੇ ਲੰਘ ਗਿਆ ਹੈ। ਤੇ ਵੀਡੀਓ ਨੂੰ ਵੀਰ ਜੀ ਐਂਡ ਤੱਕ ਵੇਖਿਆ ਜੇ, ਹੋਰ ਵੀ ਸੰਦ ਬਥੇਰੇ ਲੈ ਕੇ ਆਏ ਹੋਏ ਆ। ਇੱਕ ਵੀਰ ਜੀ ਸਾਡੇ ਤੋਂ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣ ਲਈ 70 ਤੇ 79 84000 ਤੇ ਪੰਜ ਤੋਂ ਸੱਤ ਫੋਟੋਆਂ ਪਾ ਕੇ ਪੂਰੀ ਜਾਣਕਾਰੀ ਦਿਓ। ਅੱਗੇ ਵੀਰ ਜੀ ਇੱਕੇ ਵੀਰੇ ਕੋਲ ਦੋ ਟਰਾਲੇ ਆ ਗਏ ਆ। ਏਰੀਆ ਵੀਰ ਦਾ ਵੇਰਕਾ ਵੀਰ ਜੀ। ਵੀਰ ਨੇ ਰੇਟ ਤਾਂ ਨਹੀਂ ਦੱਸਿਆ ਹੈਗਾ ਤੇ ਨਾ ਵੀਰ ਨੇ ਸਾਈਜ਼ ਦੱਸਿਆ ਹੈ। ਤੇ ਜੇ ਕੋਈ ਵੀਰ ਲੈਣ ਦਾ ਚਾਹਵਾਨ ਏ ਤੇ ਵੀਰ ਜੀ ਇਸ ਵੀਰ ਨਾਲ ਇਸ ਦਿੱਤੇ ਨੰਬਰ ਤੇ ਸੰਪਰਕ ਕਰ ਲਓ। ਏਰੀਆ ਆਪਣਾ ਵੇਰਕਾ, ਸ਼੍ਰੀ ਅੰਮ੍ਰਿਤਸਰ ਸਾਹਿਬ।
ਅੱਗੇ ਆ ਗਿਆ ਜੀ ਸੋਨਾਲੀਕਾ 60 ਵਾਲਾ, 2000 ਵੀਰੇ 5 model, power steering, double distributor ਲੱਗਾ ਜੀ। ਏਰੀਆ ਵੀਰ ਜੀ ਬਰਨਾਲਾ, ਮਾਲਕ ਵੀਰ ਨੇ ਰੇਟ ਫੋਨ ਤੇ ਦੱਸਣਗੇ, ਨਹੀਂ ਦੱਸਿਆ। ਅੱਗੇ ਆ ਗਿਆ ਜੀ ਮਹਿੰਦਰਾ 2006 ਮਾਡਲ, ਰੇਟ ਸਿਰਫ 2,60,000 ਰੁਪਈਆ। ਨਗ ਪੀਸ ਟਰੈਕਟਰ ਜੇ ਵੀਰੇ, ਤੇ ਮਾਲਕ ਵੀਰ ਦਾ ਅੱਗੇ ਨੰਬਰ ਆ ਰਿਹਾ ਵੀਰੇ। ਬਹੁਤ ਵਧੀਆ ਟਰੈਕਟਰ ਏ, ਸਾਫ ਸੁਥਰਾ ਸੋਹਣਾ ਟਰੈਕਟਰ ਆ ਤੇ ਤੁਸੀਂ ਵੀਰੇ ਖਰੀਦ ਸਕਦੇ ਜੇ। ਤੇ ਅੱਗੇ ਵੀਰੇ ਇਸੇ ਵੀਰ ਕੋਲ ਨਾ ਇੱਕ ਲੇਜਰ ਕਰਾਇਆ, ਬਹੁਤ ਵਧੀਆ ਸਾਫ ਸੁਥਰਾ ਜੇ, ਬਾਕੀ ਨਵਾਂ ਹੀ ਪਿਆ, ਨਵੀਂ ਹਾਲਤ 'ਚ ਹੀ ਆ, ਸਾਫ ਸੁਥਰਾ ਏ। ਤੇ ਇੱਕ ਵੀਰ ਕੋਲ ਆ HMT 911 tractor ਆ ਵੀਰੇ, ਟਿੱਬਿਆਂ ਦਾ ਝੋਟਾ। ਤੇ ਇਹ ਵੀਰ ਜੀ ਦੋਨਾਂ ਚੀਜ਼ਾਂ ਦਾ ਵੀਰ ਨੇ ਸਾਨੂੰ ਮਾਡਲ ਤੇ ਰੇਟ ਨਹੀਂ ਦੱਸਿਆ। ਉਹ ਵੀਰੇ ਅੱਗੇ ਸਕਰੀਨ ਤੇ ਨੰਬਰ ਆ ਜਾਣਾ ਹੈ ਤੇ ਤੁਸੀਂ ਇਸ ਵੀਰ ਨਾਲ ਕਨੈਕਟ ਕਰ ਸਕਦੇ। ਏਰੀਆ ਮੋਗਾ ਬਾਘਾ ਪੁਰਾਣਾ, ਤੇ ਕੋਈ ਬਾਘੇ ਵਾਲਾ ਵੀ ਕਹਿ ਦਿੰਦਾ ਹੈ, ਇਹ ਮੋਗਾ ਬਾਘੇ ਵਾਲੀ ਏਰੀਏ 'ਚ ਹੈ ਵੀਰੇ। ਅੱਗੇ ਆ ਗਿਆ ਜੀ ਮਹਿੰਦਰਾ DI 2010 model, rate 3,10,000 ਰੁਪਈਆ ਵੀਰ ਜੀ। ਬਹੁਤ ਸੋਹਣਾ ਨਗ ਪੀਸ ਟਰੈਕਟਰ ਜੇ, ਇਹਦਾ ਰੇਟ ਵੀਰ ਨੇ ਸਾਨੂੰ ਦੱਸਿਆ ਤੇ ਵੀਰੇ ਕਰ ਲਓ ਕਨੈਕਟ। ਤੇ ਅੱਗੇ ਲੈ ਕੇ ਆ ਗਏ ਜੀ 2020 ਮਾਡਲ ਸੋਨਾਲੀਕਾ ਟਰੈਕਟਰ, ਰੇਟ 5,25,000। ਬਹੁਤ ਵਧੀਆ ਟਰੈਕਟਰ ਆ ਵੀਰ ਜੀ। ਤੇ ਅੱਗੇ ਵੀਰ ਦਾ ਸਕਰੀਨ ਤੇ ਨੰਬਰ ਆ ਗਿਆ ਵੀਰੇ, ਤੇ ਕਰ ਲਓ ਕਨੈਕਟ। ਏਰੀਆ ਬਾਘਾ ਪੁਰਾਣਾ ਆ ਜੇ ਵੀਰ ਦਾ ਨੰਬਰ। ਇੱਕ ਵੀਰ ਜੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਚਲੋ ਵੀਰੇ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ੍ਰੀ ਅਕਾਲ।